ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ OzVue। ਅੱਜ ਗੱਲ ਕਰਾਂਗੇ A C T ਦੇ ਬਜਟ ਦੀ। ਸਾਲ ਦੋ ਹਜ਼ਾਰ ਪੱਚੀ ਬਜਟ ਵਿੱਚ ਇੱਕ ਦਸ਼ਮਲਵ ਇੱਕ ਬਿਲੀਅਨ ਰਿਕਾਰਡ ਘਾਟੇ ਦੀ ਪੂਰਤੀ ਲਈ Canberra ਵਾਸੀਆਂ ਨੂੰ ਨਵੇਂ ਟੈਕਸ ਅਤੇ ਰੇਟ ਦਰਾਂ ਵਿੱਚ ਵਾਧੇ ਦਾ ਸਾਹਮਣਾ ਕਰਨਾ ਪਵੇਗਾ। A C T ਸਰਕਾਰ ਨੇ ਸਾਲ ਦੋ ਹਜ਼ਾਰ ਪੱਚੀ-ਛੱਬੀ ਦੇ ਬਜਟ ਵਿੱਚ ਸਿਹਤ ਖੇਤਰ ਵਿੱਚ ਇਤਿਹਾਸਕ ਨਿਵੇਸ਼ ਕਰਦੇ ਹੋਏ ਆਉਂਦੇ ਚਾਰ ਸਾਲਾਂ ਵਿੱਚ ਇੱਕ ਦਸ਼ਮਲਵ ਇੱਕ ਛੇ ਨੌਂ ਬਿਲੀਅਨ ਖਰਚਣ ਦਾ ਐਲਾਨ ਕੀਤਾ ਹੈ। ਇਸ ਚੋਂ ਸੱਤ ਸੌ ਸਤਾਰਾਂ ਮਿਲੀਅਨ ਸਿੱਧਾ ਪਬਲਿਕ ਸਿਹਤ ਪ੍ਰਣਾਲੀ ਵਿੱਚ ਲਾਇਆ ਜਾਏਗਾ। ਗੱਲ ਕਰੀਏ ਇਸ ਬਜਟ ਦੇ ਵੱਡੇ ਫਾਇਦੇ ਕਿਹਨਾਂ ਨੂੰ ਹੋ ਸਕਦੇ ਹਨ, ਤਾਂ ਸਭ ਤੋਂ ਪਹਿਲਾਂ ਸਿਹਤ ਪ੍ਰਣਾਲੀ, ਕਿਉਂਕਿ ਇਸ ਵਿੱਚ ਸਭ ਤੋਂ ਵੱਡਾ ਨਿਵੇਸ਼ ਸਿਹਤ ਸੇਵਾਵਾਂ ਵਿੱਚ ਹੀ ਹੋਵੇਗਾ। ਨੰਬਰ ਦੋ ਤੇ ਗੱਲ ਕਰੀਏ ਘੱਟ ਆਮਦਨੀ ਵਾਲਿਆਂ ਨੂੰ, ਘਰ ਖਰੀਦਣ ਅਤੇ ਕਿਰਾਏਦਾਰਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਅਫੋਰਡੇਬਲ ਹੋਮ ਸਕੀਮ ਵਿੱਚ ਵੱਡਾ ਫੰਡ ਦਿੱਤਾ ਜਾਵੇਗਾ ਅਤੇ ਲੈਂਡ ਟੈਕਸ ਛੂਟ ਸਕੀਮ ਨੂੰ ਵੀ ਵਿਸਥਾਰ ਕੀਤਾ ਜਾਵੇਗਾ। ਬਜਟ ਦਾ ਤੀਜਾ ਵੱਡਾ ਫਾਇਦਾ R S P C A A C T ਨੂੰ ਹੋਵੇਗਾ, ਕਿਉਂਕਿ A C T 'ਚ ਨਵੀਂ ਫੈਸਿਲਿਟੀ ਦੇ ਡਿਜ਼ਾਈਨ ਅਤੇ ਮਾਰਕੀਟ ਟੈਸਟਿੰਗ ਲਈ ਦੋ ਮਿਲੀਅਨ ਡਾਲਰ R S P C A ਵੱਲ ਦਿੱਤੇ ਜਾਣਗੇ। ਇਸ ਤੋਂ ਅਗਲਾ ਫਾਇਦਾ ਔਰਤਾਂ ਦੀਆਂ ਖੇਡਾਂ ਵਿੱਚ ਨਿਵੇਸ਼। Canberra ਕੈਪੀਟਲਜ਼ ਬਾਸਕਟਬਾਲ ਅਤੇ Canberra ਯੂਨਾਈਟਿਡ ਸੌਕਰ ਨੂੰ ਪੇਸ਼ੇਵਰ ਬਣਨ ਵਿੱਚ ਹੋਰ ਜ਼ਿਆਦਾ ਮਦਦ ਬਜਟ ਕਰਕੇ ਮਿਲੇਗੀ। ਹੁਣ ਗੱਲ ਕਰੀਏ ਬਜਟ ਕਾਰਨ ਕੌਣ ਹੋ ਸਕਦੇ ਹਨ ਨੁਕਸਾਨ ਝੱਲਣ ਵਾਲੇ, ਤਾਂ ਸਭ ਤੋਂ ਪਹਿਲਾਂ ਆਵਾਜਾਈ ਕਰਨ ਵਾਲਿਆਂ ਨੂੰ ਇਸ ਦਾ ਨੁਕਸਾਨ। ਬਜਟ ਵਿੱਚ ਰੋਡ ਅਤੇ ਟਰਾਂਸਪੋਰਟ ਲਈ ਥੋੜੀ ਗਿਣਤੀ ਵਿੱਚ ਫੰਡ ਦਿੱਤੇ ਗਏ ਹਨ। ਹਾਲਾਂਕਿ ਤੀਹ ਨਵੀਆਂ ਇਲੈਕਟ੍ਰਿਕ ਬੈਟਰੀ ਬੱਸਾਂ ਆਉਣਗੀਆਂ, ਪਰ ਨਾਲ ਹੀ ਟਿਕਟਾਂ ਵੀ ਮਹਿੰਗੀਆਂ ਹੋਣਗੀਆਂ। ਇਸ ਬਜਟ ਕਾਰਨ ਅਗਲਾ ਨੁਕਸਾਨ ਰੇਟ ਭਰਨ ਵਾਲੇ ਝੱਲ ਸਕਦੇ ਹਨ। ਜਨਰਲ ਰੇਟਸ ਤੇ ਨਵਾਂ ਸਿਹਤ ਲੈਵੀ ਲੱਗੇਗਾ। ਰੇਟ ਵਧਣ ਦੀ ਵੀ ਉਮੀਦ ਹੈ। ਅਗਲਾ ਨੁਕਸਾਨ ਈਵੀ ਖਰੀਦਣ ਦੀ ਉਮੀਦ ਰੱਖਣ ਵਾਲਿਆਂ ਨੂੰ ਹੋ ਸਕਦਾ ਹੈ, ਕਿਉਂਕਿ ਈਵੀ ਡਿਊਟੀ 'ਚ ਮਿਲ ਰਹੀ ਛੂਟ ਇਸ ਬਜਟ ਤੋਂ ਬਾਅਦ ਘੱਟ ਹੋ ਜਾਵੇਗੀ। ਹੁਣ ਗੱਲ ਕਰੀਏ ਕਿ ਤੁਹਾਡੇ ਲਈ ਇਸ ਸਭ ਦਾ ਕੀ ਮਤਲਬ ਹੋ ਸਕਦਾ ਹੈ। ਨੰਬਰ ਇੱਕ, ਛੇ ਨਵੇਂ ਟੈਕਸ ਅਤੇ ਲੈਵੀ ਲਾਗੂ ਹੋਣਗੇ। ਹਰੇਕ ਜਾਇਦਾਦ ਲਈ ਸਿਹਤ ਲੈਵੀ ਲਾਗੂ ਹੋਏਗਾ। ਪ੍ਰਾਈਵੇਟ ਹੈਲਥ ਇੰਸ਼ੋਰਰਾਂ ਲਈ ਐਂਬੂਲੈਂਸ ਲੈਵੀ, ਈਵੀ ਤੇ ਮੋਟਰ ਵਾਹਨ ਡਿਊਟੀ ਲਾਗੂ ਹੋਏਗੀ। ਇੱਕ ਮਿਲੀਅਨ ਤੋਂ ਉੱਪਰ ਦੇ ਘਰਾਂ ਵਾਲਿਆਂ ਲਈ ਨਵਾਂ ਰੇਟ ਟੈਕਸ ਲੱਗੇਗਾ। ਇਸ ਦੇ ਨਾਲ ਹੀ ਕਾਰੋਬਾਰੀਆਂ ਲਈ ਹੋਰ ਪੇਰੋਲ ਟੈਕਸ ਹੋਣਗੇ। ਪੰਜ ਮਿਲੀਅਨ ਤੋਂ ਵੱਡੀ ਕਮਰਸ਼ੀਅਲ ਪ੍ਰਾਪਰਟੀ ਵਾਲਿਆਂ ਲਈ ਨਵਾਂ ਰੇਟ ਟੈਕਸ ਹੋਏਗਾ। ਇਹ ਸੀ A C T budget ਦਾ ਵਿਸ਼ਲੇਸ਼ਣ। ਨਵੀਆਂ ਅਤੇ ਅਹਿਮ ਖਬਰਾਂ ਲਈ ਫੋਲੋ ਕਰੋ।